Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨਤਾ। ਸ਼ੂ ਕਾਰੋਬਾਰੀ Prinkle Ludhiana ਦੀ ਗ੍ਰਿਫਤਾਰੀ ਦੀ ਵੀਡੀਓ ਸਾਹਮਣੇ ਆ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦੋ ਤਸਵੀਰਾਂ ਦਿਖਾਵਾਂਗੇ, ਜਿਸ ਦੇ ਵਿੱਚ ਇੱਕ ਵੀਡੀਓ ਉਸ ਵੇਲੇ ਦੀ ਹੈ ਜਿਸ ਵੇਲੇ Prinkle Ludhiana ਨੂੰ ਗ੍ਰਿਫਤਾਰ ਕਰਕੇ ਪੁਲਿਸ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦੀ ਹੈ, ਤੇ ਦੂਜੀ ਵੀਡੀਓ ਜਿਸ ਵੀਡੀਓ ਕਰਕੇ ਪੰਗਾ ਪਿਆ ਹੈ, ਯਾਨੀ ਕਿ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ Prinkle Ludhiana ਦੇ ਖਿਲਾਫ, ਤੇ ਇਹ ਆਰਮਜ਼ ਐਕਟ ਲੱਗਣ ਦਾ ਕਾਰਨ ਵੀ ਸਿਰਫ ਤੇ ਸਿਰਫ ਇਹ ਦੂਜੀ ਵੀਡੀਓ ਹੈ। ਤਾਂ ਇੱਕ ਪਾਸੇ Prinkle Ludhiana ਨੂੰ ਕੋਰਟ ਦੇ ਵਿੱਚ ਹੀ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਦੇ ਖਿਲਾਫ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਹੈ, ਕਿਉਂਕਿ ਇੱਕ ਵੀਡੀਓ ਦੇ ਵਿੱਚ ਉਹ ਹਥਿਆਰਾਂ ਦੀ ਪ੍ਰਦਰਸ਼ਨੀ ਕਰਦਾ ਹੋਇਆ ਵਿਖਾਈ ਦੇ ਰਿਹਾ ਸੀ। ਤਾਂ ਹਾਲ ਹੀ ਦੇ ਵਿੱਚ ਪ੍ਰਿੰਕਲ ਅਤੇ ਹਨੀ ਸੇਠੀ ਦਾ ਵਿਵਾਦ ਸੁਲਝਿਆ, ਦੋਨਾਂ ਨੇ ਆਪਸ 'ਚ ਸਮਝੌਤਾ ਕਰ ਲਿਆ, ਤੇ ਇਸ ਤੋਂ ਬਾਅਦ ਹਨੀ ਸੇਠੀ ਨੇ ਇਹ ਵੀ ਕਿਹਾ ਸੀ ਕਿ ਕਤਲਾਂ ਦੇ ਵੀ ਸਮਝੌਤੇ ਹੋ ਜਾਂਦੇ ਨੇ, ਇਹ ਤਾਂ ਫਿਰ ਵੀ ਇੱਕ ਲੜਾਈ ਝਗੜਾ ਸੀ। ਤਾਂ ਹੁਣ ਇਹ ਸਭ ਦੇ ਵਿਚਾਲੇ ਇੱਕ ਹੋਰ ਨਵਾਂ ਪੰਗਾ Prinkle Ludhiana ਦੀ ਜਾਨ ਨੂੰ ਪੈ ਚੁੱਕਿਆ ਹੈ, ਕਿਉਂਕਿ ਆਰਮਜ਼ ਐਕਟ ਦੇ ਤਹਿਤ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਲਜ਼ਾਮ ਨੇ ਕਿ ਵੀਡੀਓ ਦੇ ਵਿੱਚ ਉਸ ਦੇ ਵੱਲੋਂ ਹਥਿਆਰ ਦਿਖਾਏ ਜਾ ਰਹੇ ਸਨ। ਹਾਲਾਂਕਿ ਇਹ ਹਥਿਆਰਾਂ ਦੀ ਵੀ ਹੁਣ ਜਾਂਚ ਹੋਏਗੀ ਕਿ ਇਹ ਨਾਜਾਇਜ਼ ਤੌਰ ਦੇ ਉੱਤੇ ਤਾਂ ਨਹੀਂ ਰੱਖੇ ਗਏ ਸਨ, ਜਾਂ ਫਿਰ ਇਹਨਾਂ ਹਥਿਆਰਾਂ ਦਾ Prinkle Ludhiana ਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਲਾਇਸੈਂਸ ਹੈ ਜਾਂ ਨਹੀਂ। ਜੇਕਰ ਇਹ ਨਾਜਾਇਜ਼ ਤੌਰ ਦੇ ਉੱਤੇ ਰੱਖੇ ਗਏ ਸਨ ਤਾਂ ਇਹ ਹਥਿਆਰ ਪ੍ਰਿੰਕਲ ਦੇ ਕੋਲੋਂ ਕਿਸ ਤਰ੍ਹਾਂ ਆਉਂਦੇ ਨੇ? ਤਾਂ ਬਹੁਤ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਤੇ ਦੋ ਵੀਡੀਓਜ਼ ਤੁਹਾਨੂੰ ਦਿਖਾ ਰਹੇ ਹਾਂ, ਇੱਕ ਤਸਵੀਰ ਗ੍ਰਿਫਤਾਰੀ ਦੀ ਐਕਸਕਲੂਸਿਵ ਵੀਡੀਓ ਹੈ ਤੇ ਦੂਜੀ ਦੇ ਵਿੱਚ ਜਿਸ ਵੇਲੇ Prinkle Ludhiana ਵੀਡੀਓ ਕਾਲ ਦੇ ਦਰਮਿਆਨ ਜੋ ਆਪਣੇ ਹਥਿਆਰ ਦਿਖਾ ਰਹੇ ਸਨ, ਇਹ ਦੂਜੀ ਵੀਡੀਓ ਹੈ। ਇਸ ਦੂਜੀ ਵੀਡੀਓ ਦੇ ਕਰਕੇ ਹੀ ਨਵਾਂ ਪੰਗਾ ਜਿਹੜਾ ਪਿਆ ਹੈ ਕਿ ਅਜਿਹੇ ਦੇ ਵਿੱਚ Prinkle Ludhiana ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। Prinkle Ludhiana ਕਿਸੇ ਤਰ੍ਹਾਂ ਦੇ ਕੋਈ ਵੀ ਜਾਣਕਾਰੀ ਦੇ ਮੁਹਤਾਜ ਨਹੀਂ ਹਨ। ਲਗਾਤਾਰ ਵਿਵਾਦਾਂ ਦੇ ਨਾਲ ਇਹਨਾਂ ਦਾ ਪੁਰਾਣਾ ਨਾਤਾ ਹੈ। ਵਿਵਾਦ ਇਹਨਾਂ ਨਾਲ ਜੁੜਦੇ ਨੇ ਜਾਂ ਇਹ ਵਿਵਾਦਾਂ ਨਾਲ ਜੁੜਦੇ ਨੇ, ਇਸ ਬਾਰੇ ਫਿਲਹਾਲ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਅਕਸਰ ਹੀ ਕਿਸੇ ਨਾ ਕਿਸੇ ਕਾਰਨ ਕਰਕੇ ਜਾਂ ਵੀਡੀਓ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ Prinkle Ludhiana। ਤੇ ਹੁਣ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆਏ ਨੇ ਕਿਉਂਕਿ ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈ। ਵੀਡੀਓ ਜਿਹੜੀ ਵਾਇਰਲ ਹੋਈ ਹੈ ਉਸ ਦੇ ਵਿੱਚ ਇਹ ਸ਼ਰੇਆਮ ਹਥਿਆਰਾਂ ਦੀ ਪ੍ਰਦਰਸ਼ਨੀ ਕਰ ਰਹੇ ਨੇ, ਹਥਿਆਰ ਦਿਖਾ ਰਹੇ ਸਨ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਤੱਕ ਪਹੁੰਚਦੀ ਹੈ। ਪੁਲਿਸ ਨੇ ਐਕਸ਼ਨ ਲਿਆ ਤੇ Prinkle Ludhiana ਨੂੰ ਉਸ ਵੇਲੇ ਗ੍ਰਿਫਤਾਰ ਕੀਤਾ ਗਿਆ ਜਿਸ ਵੇਲੇ ਇਹ ਕੋਰਟ ਦੇ ਵਿੱਚ ਮੌਜੂਦ ਸੀ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਿਰ ਦੇ ਉੱਤੇ ਕਾਲੇ ਰੰਗ ਦਾ ਪਰਨਾ Prinkle Ludhiana ਨੇ ਬੰਨਿਆ ਹੋਇਆ ਹੈ ਤੇ ਪੁਲਿਸ ਮੁਲਾਜ਼ਮ ਉਸ ਨੂੰ ਫੜ ਕੇ ਆਪਣੀ ਗੱਡੀ ਦੇ ਵਿੱਚ ਬਿਠਾਉਂਦੇ ਹੋਏ ਵਿਖਾਈ ਦੇ ਰਹੇ ਨੇ। ਵਿਵਾਦ ਸਿਰਫ ਤੇ ਸਿਰਫ ਹਥਿਆਰਾਂ ਦੇ ਨਾਲ ਜੁੜਿਆ ਹੋਇਆ ਹੈ ਕਿ ਵੀਡੀਓ ਦੇ ਵਿੱਚ Prinkle Ludhiana ਹਥਿਆਰ ਦਿਖਾਉਂਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਹੁਣ ਇਹ ਵੀ ਜਾਂਚ ਕੀਤੀ ਜਾਏਗੀ ਕਿ ਇਹ ਵੀਡੀਓ ਕਿਉਂ ਬਣਾਈ ਗਈ ਹੈ, ਇਸ ਦੇ ਪਿੱਛੇ ਮਨਸੂਬੇ ਕੀ ਸਨ, ਇਹ ਹਥਿਆਰ ਕਿੱਥੋਂ ਆਏ। ਇਸ ਤਰ੍ਹਾਂ ਕਿ ਜੋ ਸਾਫ਼ ਤੌਰ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਜੇਕਰ ਕੋਈ ਵੀ ਇਸ ਤਰ੍ਹਾਂ ਹਥਿਆਰਾਂ ਦੀ ਪ੍ਰਦਰਸ਼ਨੀ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਪਿਛਲੇ ਸਮਿਆਂ ਦੇ ਵਿੱਚ ਵੀ ਅਸੀਂ ਵੇਖਿਆ, ਨਿੱਕੇ ਨਿੱਕੇ ਮਾਸੂਮ ਬੱਚਿਆਂ ਦੀਆਂ ਤਸਵੀਰਾਂ ਜੋ Instagram ਦੇ ਉੱਤੇ ਸਨ, ਉਹਨਾਂ ਨੇ ਹੱਥ ਦੇ ਵਿੱਚ ਕੋਈ ਹਥਿਆਰ ਫੜਿਆ ਸੀ ਜਾਂ ਫਿਰ ਕੁਝ ਇਸ ਤਰ੍ਹਾਂ ਦੀ ਸਮੱਗਰੀ ਫੜੀ ਹੋਈ ਸੀ ਤੇ ਮਾਪਿਓ ਦੇ ਉੱਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਇਸ ਦਾ ਇੱਕੋ ਇੱਕ ਮਕਸਦ ਹੈ ਤਾਂ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਿਆ ਜਾ ਸਕੇ। ਤੇ ਅਜਿਹੇ ਦੇ ਵਿੱਚ ਹੁਣ Prinkle Ludhiana ਦੀ ਇਹ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਹਥਿਆਰ ਦਿਖਾਉਂਦੇ ਹੋਏ ਵਿਖਾਈ ਦੇ ਰਹੇ ਸਨ। ਪੁਲਿਸ ਤੱਕ ਇਹ ਵੀਡੀਓ ਪਹੁੰਚੀ, ਪੁਲਿਸ ਨੇ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਤੇ ਹੁਣ ਉਸ ਨੂੰ ਕੋਰਟ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ ਗਿਆ ਹੈ।